ਹੋਏ ਕਿਸਾਨ ਭਰਾਵੋ, ਸੰਯੁਕਤ ਮੋਰਚੇ ਨਾਲ ਜੁੜੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਟ੍ਰੇਡ ਯੂਨੀਅਨ ਦੇ ਆਗੂ ਸਾਹਿਬਾਨ, ਤੁਹਾਨੂੰ ਇਸ ਗੱਲ ਦੀ ਵਧਾਈ ਹੈ ਕਿ ਭਾਰਤ ਬੰਦ ਦੇ ਵਿੱਚ ਆਸ ਨਾਲੋਂ ਵੱਧ ਭਾਰਤ ਬੰਦ ਹੋਇਆ। ਇਸ ਗੱਲ ਦੀ ਤੁਹਾਨੂੰ ਵਧਾਈ ਹੈ। ਭਾਵੇਂ ਇਹ ਪਹਿਲੀ ਗੱਲ ਨਹੀਂ, ਸੰਯੁਕਤ ਮੋਰਚਾ ਜਾਂ ਕਿਸਾਨ ਜਥੇਬੰਦੀਆਂ ਤੇ ਟ੍ਰੇਡ ਯੂਨੀਅਨਾਂ ਸਾਂਝੀਆਂ ਸਰਗਰਮੀਆਂ ਪਹਿਲਾਂ ਕਰਦੀਆਂ ਰਹੀਆਂ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਅਸੀਂ ਵੱਖਰੇ ਵੱਖਰੇ ਤੌਰ ਤੇ ਆਪਦੀਆਂ ਆਪਦੀਆਂ ਜਥੇਬੰਦੀਆਂ ਆਪਦੇ ਮੱਤ ਦੀਆਂ ਜਥੇਬੰਦੀਆਂ ਨਾਲ ਸਾਂਝੀਆਂ ਸਰਗਰਮੀਆਂ 'ਚ ਆਉਂਦੇ ਰਹੇ ਹਾਂ, ਪਰ ਇਹ ਪਹਿਲੀ ਵਾਰ ਹੈ ਕਿ ਸਾਡੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੱਖਰੇ ਵੱਖਰੇ ਵਿਚਾਰ ਹੋਣ ਤੋਂ ਬਾਅਦ ਵੀ ਸਾਡੇ ਵਖਰੇਵੇਂ ਵੀ ਨੇ, ਸਾਡੇ ਮਤਭੇਦ ਵੀ ਨੇ ਤੇ ਇਹਦੇ ਨਾਲ ਸਾਡੀ ਇੱਕ ਵੱਡੀ ਸਾਂਝ ਵੀ ਆ। ਵਖਰੇਵਿਆਂ ਨੂੰ ਕਾਇਮ ਰੱਖਦੇ ਹੋਏ ਸਾਂਝਾਂ ਦੇ ਆਧਾਰ ਤੇ ਸੰਯੁਕਤ ਮੋਰਚੇ ਨੇ ਚੌਵੀ ਅਗਸਤ ਨੂੰ ਇਹ ਫੈਸਲਾ ਕੀਤਾ ਕਿ ਟ੍ਰੇਡ ਯੂਨੀਅਨ ਦੇ ਨਾਲ ਸਾਂਝੀ ਕਨਵੈਨਸ਼ਨ ਕੀਤੀ ਜਾ ਸਕਦੀ ਹੈ ਤੇ ਟ੍ਰੇਡ ਯੂਨੀਅਨਾਂ ਦੇ ਨਾਲ ਸਾਂਝੀ ਸਰਗਰਮੀ ਕੀਤੀ ਜਾ ਸਕਦੀ। ਯਾਨੀ ਸੰਯੁਕਤ ਮੋਰਚੇ ਦੀ ਇੱਕ ਵਿਸ਼ਾਲ ਸੋਚ ਦਾ ਹਿੱਸਾ ਕਿ ਸਾਡਾ ਦੁਸ਼ਮਣ ਸਾਂਝਾ ਹੈ, ਇਹ ਸਾਡੇ ਤੇ ਹੋਣ ਵਾਲੀਆਂ ਲੱਗਣ ਵਾਲੀਆਂ ਉਹ ਨੀਤੀਆਂ ਸਾਂਝੀ ਨੇ, ਇਹ ਪੂੰਜੀਵਾਦ ਪ੍ਰਬੰਧ ਦੇ ਜਿਹੜੇ ਹਮਲੇ ਨੇ ਉਹ ਸਾਂਝੇ ਨੇ ਤੇ ਸਾਡੀ ਆਰਥਿਕ ਵਿਵਸਥਾ ਤੇ ਚੁੱਲ੍ਹਿਆਂ ਦੀ ਹਾਲਤ ਸਾਂਝੀ ਹੈ ਤੇ ਸਾਡਾ ਦੁਸ਼ਮਣ ਵੀ ਸਾਂਝਾ ਹੈ। ਇਸ ਕਰਕੇ ਇਹ ਲੜਾਈ ਵੱਡੀ ਹੈ, ਇਹ ਕਿਸੇ ਇਕੱਲੇ ਇੱਕ ਤੋਂ ਜਿੱਤੀ ਨਹੀਂ ਜਾ ਸਕਦੀ। ਇਹਦੇ ਵਰਕੇ ਸਾਂਝੇ ਚੱਲਣ ਦੀ ਬਹੁਤ ਲੋੜ ਮਹਿਸੂਸ ਕੀਤੀ ਅਸੀਂ। ਅਸੀਂ ਇਹ ਸਮਝਦੇ ਹਾਂ, ਅਸੀਂ ਅੱਜ ਤੋਂ ਤੀਹ ਸਾਲ ਪਹਿਲਾਂ ਐਸੇ ਦਾਣਾ ਮੰਡੀ ਦੇ ਵਿੱਚ ਜਦੋਂ ਇੱਕ ਇਕੱਠ ਕੀਤਾ ਤਾਂ ਸਾਨੂੰ ਸਾਡੇ ਆ ਛੋਟੇ ਦੁਕਾਨਦਾਰ ਭਰਾਵਾਂ ਦਾ ਇਹ ਰੋਸ ਸੀ ਕਿ ਚੌਥੇ ਦਿਨ ਕਿਸਾਨ ਸੜਕਾਂ ਤੇ ਆ ਜਾਂਦੇ ਨੇ, ਵਿਹਲੇ ਕਿਸਾਨ ਨੇ। ਉਦੋਂ ਸ਼ਾਇਦ ਇਹਨਾਂ ਨੂੰ ਨਹੀਂ ਸੀ ਪਤਾ ਕਿ ਜਿਹੜਾ ਪਾਣੀ ਆਉਂਦਾ, ਜਦੋਂ ਹੜ੍ਹ ਆਉਂਦਾ ਉਹ ਛੋਟੇ ਪੌਦੇ ਪਹਿਲਾਂ ਡੁੱਬ ਜਾਂਦੇ ਆ ਤੇ ਛੋਟੇ ਪੌਦੇ ਡੁੱਬਦੇ ਨੇ, ਵੱਡੇ ਦੇਖਦੇ ਰਹਿੰਦੇ ਨੇ ਵੀ ਕਿਵੇਂ ਡੁੱਬਦੇ ਨੇ। ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਪਾਣੀ ਨੇ, ਹੜ੍ਹ ਨੇ ਕਿਸੇ ਨੂੰ ਬਖਸ਼ਣਾ ਨਹੀਂ ਤੇ ਵਾਰੀ ਤੁਹਾਡੀ ਵੀ ਆਉਣ ਵਾਲੀ ਹੈ। ਮੇਰੇ ਯਾਦ ਆ ਸੁਨਾਮ ਦੀ ਦਾਣਾ ਮੰਡੀ ਦੇ ਵਿੱਚੋਂ ਮੁਜ਼ਾਹਰਾ ਚੱਲ ਕੇ ਸੁਨਾਮ ਬੱਸ ਅੱਡੇ ਦੇ ਵਿੱਚੋਂ ਜਦੋਂ ਅਸੀਂ ਬੋਲਿਆ ਵੀ ਛੋਟੇ ਦੁਕਾਨਦਾਰ ਭਰਾਵੋ ਤੇ ਛੋਟੇ ਸਨਅਤਕਾਰੋ, ਤੁਹਾਡਾ ਵੀ ਇੱਕ ਦਿਨ ਇਹ ਦਿਨ ਆਉਣਾ, ਜਿਹੜੇ ਦਿਨ ਅੱਜ ਸਾਡੇ ਤੇ ਨੇ। ਅਸੀਂ ਤਾਂ ਕੂਕਾਂ ਮਾਰ ਕੇ ਕਹਿ ਰਹੇ ਹਾਂ ਕਿ ਖੇਤੀ ਧੰਦੇ ਤੋਂ ਪੰਜੀ ਨਹੀਂ ਬਚਦੀ, ਖੇਤੀ ਬਰਬਾਦ ਹੋ ਗਈ, ਖੇਤੀ ਚੋਂ ਮੁਨਾਫਾ ਨਹੀਂ ਮਿਲਦਾ, ਖੇਤੀ ਦੇ ਸਿਰ ਕਰਜ਼ਾ ਚੜ੍ਹ ਗਿਆ, ਇਹ ਕਰਜ਼ਾ ਹੁਣ ਖੇਤੀ ਦੀ ਆਮਦਨ ਨਾਲ ਉਤਰਨ ਵਾਲਾ ਨਹੀਂ ਤੇ ਇਹਦੇ ਕਰਕੇ ਅਸੀਂ ਖੁਦਕੁਸ਼ੀਆਂ ਕਰ ਰਹੇ ਹਾਂ। ਇਹਦੇ ਕਰਕੇ ਤਿੰਨ ਤਿੰਨ ਜੀ ਘਰਾਂ ਦੇ ਵਿੱਚੋਂ ਇਕੱਠੀਆਂ ਲਾਸ਼ਾਂ ਨਿਕਲਦੀਆਂ ਨੇ। ਉਦੋਂ ਭਰਾਵੋ ਨਾਲ ਤੁਹਾਨੂੰ ਇਹ ਵੀ ਸੀ ਕਿ ਪਰਚੂਨ ਦੇ ਧੰਦੇ ਨੇ ਵੀ ਖਤਮ ਹੋ ਜਾਣਾ ਹੈ ਤੇ ਛੋਟੀ ਦੁਕਾਨਦਾਰੀ ਨੇ ਵੀ ਖਤਮ ਹੋ ਜਾਣਾ ਹੈ ਤੇ ਛੋਟੀਆਂ ਸਨਅਤਾਂ ਨੇ ਵੀ ਖਤਮ ਹੋ ਜਾਣਾ। ਉਦੋਂ ਇੱਕ ਦੁਕਾਨਦਾਰ ਸੀ ਗੰਡੂਆ ਪਿੰਡ ਦਾ, ਉਹ ਮੈਨੂੰ ਜਾਣਦਾ ਸੀ। ਉਹ ਕਹਿੰਦਾ, ਪ੍ਰਧਾਨ ਜੀ, ਸਾਨੂੰ ਇਹ ਗੱਲ ਸਮਝ ਨਹੀਂ ਆਈ ਤੇ ਇਹ ਤਾਂ ਠੀਕ ਹੈ ਵੀ ਤੁਹਾਡਾ ਧੰਦਾ ਬਰਬਾਦ ਹੋ ਗਿਆ, ਅਸੀਂ ਤਾਂ ਕਹਿੰਦਾ ਬਾਣੀਏ ਹੁੰਨੇ ਆ, ਅਸੀਂ ਤਾਂ ਇਧਰੋਂ ਸੌਦਾ ਚੱਕ ਕੇ ਇੱਧਰ ਦੇਣਾ ਹੁੰਦਾ ਤੇ ਅਸੀਂ ਇਧਰੋਂ ਘੱਟ ਰੇਟ ਤੇ ਲੈ ਕੇ ਵੱਧ ਰੇਟ ਤੇ ਵੇਚਣਾ ਮੁਨਾਫਾ ਹੁੰਦਾ। ਭਲਾ ਤੁਹਾਡੀ ਇਹ ਕੀ ਤੁਕ ਹੈ ਕਿ ਪਰਚੂਨ ਦਾ ਧੰਦਾ ਵੀ ਤਬਾਹ ਹੋ ਜਾਊਗਾ? ਜੇ ਮਾਲ ਵਿਕ ਗਿਆ ਵਿਕ ਗਿਆ ਤੇ ਨਾ ਵਿਕਿਆ ਸਾਡਾ ਦੁਕਾਨ 'ਚ ਪਿਆ ਘਾਟਾ, ਭਲਾ ਕਿਹੜੀ ਗੱਲ ਦਾ ਹੋਊ? ਮੈਂ ਕਿਹਾ, ਲਾਲਾ, ਇੱਕ ਗੱਲ ਸੁਣ ਲਾ ਕਿ ਤੂੰ ਇੱਕ ਦਿਨ ਆਪਦੇ ਘਰੇ ਜਾ ਕੇ ਐਂ ਕਹੇਗਾ ਕਿ ਅੱਜ ਪਤਾ ਨਹੀਂ ਕਿਹੋ ਜਿਹਾ ਦਿਨ ਚੜ੍ਹਿਆ ਕਿ ਇੱਕ ਵੀ ਗਾਹਕ ਦਾ ਮੂੰਹ ਦੇਖਣ ਨੂੰ ਨਹੀਂ ਮਿਲਿਆ। ਕਾਰਨ ਇਹ ਨਹੀਂ ਕਿ ਤੇਰਾ ਸੌਦਾ ਵਿਕ ਗਿਆ ਕਿ ਨਹੀਂ ਵਿਕ ਗਿਆ, ਕਾਰਨ ਇਹ ਹੈ ਕਿ ਖਰੀਦਦਾਰਾਂ ਕੋਲੇ ਪੈਸਾ ਨਹੀਂ ਹੋਣਾ। ਬਾਜ਼ਾਰ ਦੇ ਵਿੱਚ ਕਹਿ ਰਿਹਾ ਸਾਥੀਓ, ਬਾਜ਼ਾਰ ਦੇ ਵਿੱਚ ਬੋਲ ਰਿਹਾ ਸਾਥੀਓ, ਤੁਸੀਂ ਸਾਰੇ ਦੁਕਾਨਦਾਰ ਸੁਣ ਰਹੇ ਹੋ, ਆਪਦੇ ਆਪਦੀ ਦੁਕਾਨਾਂ ਕਨੀ ਨਜ਼ਰ ਮਾਰ ਕੇ ਦੇਖੋ, ਜਿਹੜੀ ਵਿਕਰੀ ਤੁਹਾਡੀ ਦਸ ਸਾਲ ਪਹਿਲਾਂ ਹੁੰਦੀ ਸੀ, ਅੱਜ ਉਹ ਵਿਕਰੀ ਕਿਉਂ ਨਹੀਂ ਹੋ ਰਹੀ? ਇਹਦਾ ਇੱਕ ਕਾਰਨ ਹੈ, ਇਹਦਾ ਇੱਕ ਕਾਰਨ ਹੈ। ਜੇ ਇਹ ਕਾਰਨ ਹੈ ਤਾਂ ਨਵੀਆਂ ਆਰਥਿਕ ਨੀਤੀਆਂ ਕਰਕੇ ਹੈ, ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਕਰਕੇ ਹੈ, ਇਹ ਸੰਸਾਰ ਬੈਂਕ ਦੀਆਂ ਹਦਾਇਤਾਂ ਕਰਕੇ ਹੈ, ਇਹ ਪੂੰਜੀਵਾਦੀ ਪ੍ਰਬੰਧ ਕਰਕੇ ਹੈ, ਇਹ ਸਾਮਰਾਜੀ ਸਿਸਟਮ ਕਰਕੇ ਹੈ, ਇਹ ਕਾਰਪੋਰੇਟ ਪੱਖੀ ਸਰਕਾਰ ਕਰਕੇ ਹੈ। ਕੀ ਇਸ ਗੱਲ ਦਾ ਤੁਹਾਨੂੰ ਧਿਆਨ ਨਹੀਂ? ਜੇ ਇਸ ਗੱਲ ਦਾ ਧਿਆਨ ਆ ਜਾਂਦਾ ਹੈ ਕਿ ਮੈਨੂੰ ਜਿਹੜੀ ਬਿਮਾਰੀ ਲੱਗੀ ਹੈ, ਇਹ ਬਿਮਾਰੀ ਕਿੱਥੋਂ ਲੱਗੀ ਹੈ, ਇਹਦਾ ਇਲਾਜ ਕਿਵੇਂ ਹੋਣਾ ਹੈ, ਇਹ ਬਿਮਾਰੀ ਲਾਈ ਕਿਹਨੇ ਹੈ, ਇਹਦੇ ਕਾਰਨ ਕੀ ਨੇ, ਇਹ ਕਿੱਥੇ ਤੱਕ ਲੈ ਜੂਗੀ, ਤਾਂ ਇਸ ਬਿਮਾਰੀ ਦੀ ਇਨਵੈਸਟੀਗੇਸ਼ਨ ਜਿੰਨਾ ਚਿਰ ਨਹੀਂ ਹੁੰਦੀ ਤਾਂ ਮਿੱਤਰੋ ਅੰਧਾ ਧੁੰਦ ਇਲਾਜ ਜਦੋਂ ਮਰਜ਼ੀ ਕਰਾਉਂਦੇ ਰਹੋ, ਉਹਦਾ ਇਲਾਜ ਨਹੀਂ ਹੋਣਾ।
ਇਸ ਕਰਕੇ ਜਿੰਨੇ ਤੁਸੀਂ ਇੱਥੇ ਬੈਠੇ ਹੋ, ਜਿੰਨੇ ਅਸੀਂ ਸਾਰੇ ਬੈਠੇ ਆ, ਅਸੀਂ ਕਿਸਾਨੀ ਨਾਲ ਜੁੜੇ ਹੋਏ ਆ, ਤੁਸੀਂ ਮਜ਼ਦੂਰ ਹੋ, ਤੁਸੀਂ ਮੁਲਾਜ਼ਮ ਹੋ, ਤੁਸੀਂ ਟਰੱਕ ਯੂਨੀਅਨ ਵਾਲੇ ਹੋ, ਤੁਸੀਂ ਪਰਚੂਨ ਖੇਤਰ ਵਾਲੇ ਹੋ, ਤੁਸੀਂ ਛੋਟੀਆਂ ਸਨਅਤਾਂ ਵਾਲੇ ਹੋ, ਤੁਸੀਂ ਪੈਟਰੋਲ ਪੰਪਾਂ ਵਾਲੇ ਹੋ, ਕਾਰੋਬਾਰ ਤਬਕੇ ਦੀ ਅੱਡ ਅੱਡ ਤਬਕਿਆਂ ਦੇ ਤਬਕੇ ਨੇ, ਤਬਕਿਆਂ ਦੀਆਂ ਅੱਡ ਅੱਡ ਮੰਗਾਂ ਨੇ, ਅੱਡ ਅੱਡ ਹਾਲਤਾਂ ਨੇ। ਇਸ ਕਰਕੇ ਅਸੀਂ ਇਹ ਮਥੀ ਹੈ ਕਿ ਇਹ ਸਾਰਾ ਕੁਝ ਜੋ ਵਾਪਰ ਰਿਹਾ ਹੈ, ਇਹ ਸਾਰਾ ਕੁਝ ਸਾਡੇ ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਜਾ ਰਿਹਾ ਹੈ, ਇਹ ਸਾਡੇ ਕਿਰਤੀਆਂ ਦੇ ਵਿਰੋਧ 'ਚ ਜਾ ਰਿਹਾ ਹੈ, ਇਹ ਸਾਡੇ ਘਰਾਂ ਦੇ ਬੱਚਿਆਂ ਦਾ ਰੁਜ਼ਗਾਰ ਖੋਹੂਗਾ, ਇਹ ਸਾਡੇ ਖੇਤ ਮਜ਼ਦੂਰ ਖੇਤਾਂ ਚੋਂ ਬਾਹਰ ਕੱਢਤੇ, ਇਹਨੇ ਸਨਅਤ ਮਜ਼ਦੂਰਾਂ ਦੀ ਛਾਂਟੀ ਕਰ ਦੇਣੀ ਹੈ। ਜੇ ਇੱਥੇ ਹੱਥਾਂ ਨੂੰ ਕੰਮ ਹੀ ਨਾ ਹੋਇਆ, ਜੇ ਹੱਥਾਂ ਦੇ ਕੋਲੇ ਰੁਜ਼ਗਾਰ ਹੀ ਨਾ ਹੋਇਆ, ਤਾਂ ਪੈਸਾ ਕਿੱਥੋਂ ਹੋਊਗਾ? ਜੇ ਸਾਡੇ ਕੋਲੇ ਪੈਸਾ ਨਾ ਹੋਇਆ ਤਾਂ ਅਸੀਂ ਬਾਜ਼ਾਰ 'ਚ ਕੀ ਕਰਨ ਜਾਵਾਂਗੇ? ਜੇ ਅਸੀਂ ਬਾਜ਼ਾਰ ਦੇ ਵਿੱਚ ਹੀ ਨਾ ਹੋਏ, ਅਸੀਂ ਗਾਹਕ ਹਾਂ, ਤਾਂ ਦੁਕਾਨਦਾਰੀ ਫਿਰ ਕੀ ਕਰੂਗੀ? ਜੇ ਦੁਕਾਨਾਂ ਦੇ ਵਿੱਚ ਮਾਲ ਹੀ ਨਾ ਵਿਕਿਆ ਤਾਂ ਫਿਰ ਇੰਡਸਟਰੀ ਦਾ ਮਾਲ ਇਹ ਕਾਹਦੇ ਤੋਂ ਮੰਗਣਗੇ? ਜੇ ਇੰਡਸਟਰੀ ਦਾ ਮਾਲ ਹੀ ਖਪਤ ਨਾ ਹੋਇਆ ਤਾਂ ਉੱਥੇ ਸਨਅਤੀ ਮਜ਼ਦੂਰ ਨੇ ਜਿਹੜੇ ਉਹ ਕੰਮ ਕਿਉਂ ਕਰਨਗੇ? ਉਹਨਾਂ ਦੀ ਛਾਂਟੀ ਹੋਊਗੀ। ਆਪ ਭਰਾਵੋ, ਕਾਰਨ ਬਣਿਆ ਖੜਾ ਹੈ, ਆਹ ਹਾਲਤ ਬਣੀ ਖੜੀ ਹੈ। ਪਰ ਇਸ ਹਾਲਤ ਦੇ ਵਿੱਚ ਰਹਿੰਦਿਆਂ ਵੀ ਮੋਦੀ ਹਕੂਮਤ ਦੀ ਸਰਕਾਰ ਹੋਵੇ, ਭਾਵੇਂ ਨਰਸਿਮਹਾ ਰਾਓ ਦੀ, ਭਾਵੇਂ ਮਨਮੋਹਨ ਦੀ, ਭਾਵੇਂ ਅੱਜ ਸਰਕਾਰ ਹੈ, ਭਾਵੇਂ ਕੱਲ੍ਹ ਬਣ ਜੇ, ਭਾਵੇਂ ਭਗਵੰਤ ਮਾਨ ਆ ਜੇ, ਚਾਹੇ ਮੁੜ ਕੇ ਕੋਈ ਦਾ ਚਾਚਾ ਤਾਇਆ ਹੋਰ ਆ ਜੇ, ਇੰਨਾ ਚਿਰ ਇਹ ਨੀਤੀਆਂ ਤੋਂ ਪਾਸੇ ਹਟ ਕੇ ਗੱਲ ਨਹੀਂ ਕਰਦੇ, ਓਨਾ ਚਿਰ ਤੁਹਾਡਾ ਕਲਿਆਣ ਨਹੀਂ ਹੋ ਸਕਦਾ। ਇਸੇ ਕਰਕੇ ਕਹਿੰਦੇ ਆ ਕਿ ਸਰਕਾਰਾਂ ਤੋਂ ਝਾਕ ਨਾ ਕਰੋ ਸੰਘਰਸ਼ੀ ਯੋਧਿਓ, ਜਿੰਨਾ ਚਿਰ ਤੱਕ ਤੁਸੀਂ ਆਪ ਮੈਦਾਨ 'ਚ ਨਹੀਂ ਨਿੱਤਰਦੇ, ਜਿੰਨਾ ਚਿਰ ਤੱਕ ਤੁਸੀਂ ਇਹ ਗੱਲ ਨਹੀਂ ਸਮਝਦੇ ਕਿ ਸਾਨੂੰ ਬਿਮਾਰੀ ਕੀ ਹੈ, ਇਸ ਬਿਮਾਰੀ ਦਾ ਇਲਾਜ ਕੀ ਹੈ, ਓਨਾ ਚਿਰ ਤੱਕ ਇਹ ਵਿਤਕਰੇ, ਇਹ ਧੱਕੇਸ਼ਾਹੀਆਂ, ਇਹ ਜ਼ਬਰ, ਇਹ ਕਾਲੇ ਕਾਨੂੰਨ, ਇਹ ਪੁਲਸੀ ਡਾਂਗਾਂ, ਇਹ ਅੱਥਰੂ ਗੈਸ ਦੇ ਗੋਲੇ, ਇਹ ਸਿੱਟੇ ਜਾਣਗੇ, ਇਹ ਕੰਧਾਂ ਵੀ ਨਿਕਲਣਗੀਆਂ, ਇਹ ਡਾਂਗਾਂ ਵੀ ਚੱਲਣਗੀਆਂ, ਇਹ ਗੋਲੀਆਂ ਵੀ ਚੱਲਣਗੀਆਂ, ਇਹ ਸ਼ਹੀਦ ਵੀ ਹੋਣਗੇ ਤੇ ਇਹ ਖੁਦਕੁਸ਼ੀਆਂ ਵੀ ਇਸੇ ਤਰ੍ਹਾਂ ਕਰਨਗੇ। ਜਿਵੇਂ ਇੱਕ ਅਖਬਾਰ ਨੇ ਲਿਖਿਆ ਕਿ ਪਿਛਲੇ ਦਹਾਕੇ ਦੇ ਵਿੱਚ ਸੋਲਾਂ ਹਜ਼ਾਰ ਕਿਸਾਨ ਤੇ ਮਜ਼ਦੂਰ ਖੁਦਕੁਸ਼ੀਆਂ ਕਰ ਗਏ। ਹੁਣ ਸਵਾਲ ਇਹ ਹੈ ਕਿ ਭਾਰਤ ਦਾ ਪ੍ਰਧਾਨ ਮੰਤਰੀ ਡੀਂਗਾਂ ਮਾਰ ਰਿਹਾ ਹੈ ਕਿ ਦੇਸ਼ ਕੀ ਵੱਡੀ ਆਰਥਿਕ ਵਿਵਸਥਾ ਵੱਲ ਨੂੰ ਵਧ ਰਿਹਾ ਹੈ। ਉਹ ਦੇਸ਼ ਕਿੱਧਰ ਵਧ ਰਿਹਾ ਹੈ, ਦੇਸ਼ ਕਿੱਧਰ ਜਾ ਰਿਹਾ ਹੈ, ਸਾਨੂੰ ਇਸ ਗੱਲ ਦਾ ਪਤਾ ਨਹੀਂ। ਸਾਨੂੰ ਸਿਰਫ ਮੋਟਾ ਇਸ ਗੱਲ ਦਾ ਪਤਾ ਹੈ ਕਿ ਦੇਸ਼ ਦਾ ਕਾਰਪੋਰੇਟ ਹਰ ਸਾਲ ਮੁਨਾਫੇ 'ਚ ਹੁੰਦਾ ਹੈ। ਉਹਦੀਆਂ ਉਜਰਤਾਂ, ਉਹਦੇ ਮੁਨਾਫੇ, ਉਹਦੀ ਪੂੰਜੀ ਹਰ ਸਾਲ ਵੱਧਦੀ ਹੈ। ਇੱਥੇ ਕਿਰਤੀਆਂ ਦੇ ਸਿਰ ਕਰਜ਼ਾ ਹਰ ਸਾਲ ਚੜ੍ਹਦਾ ਹੈ ਤੇ ਪੰਜਾਬ ਦੇ ਕਿਸਾਨਾਂ ਦੇ ਸਿਰ ਇੱਕ ਲੱਖ ਕਰੋੜ ਤੋਂ ਕਰਜ਼ਾ ਉੱਤੇ ਚੜ੍ਹ ਗਿਆ ਤੇ ਪੰਜਾਬ ਦੀ ਸਰਕਾਰ ਦੇ ਸਿਰ ਸਾਢੇ ਤਿੰਨ ਲੱਖ ਕਰਜ਼ਾ ਹੈ ਤੇ ਹਿੰਦੁਸਤਾਨ ਦੀ ਸਰਕਾਰ ਦੇ ਸਿਰ ਇੱਕ ਸੌ ਬਹੱਤਰ ਲੱਖ ਕਰੋੜ ਰੁਪਈਆ ਕਰਜ਼ਾ ਹੈ। ਸਾਨੂੰ ਦੱਸ ਦੇਵੇ ਸਰਕਾਰ ਕਿ ਕਿਵੇਂ ਇਹ ਦੇਸ਼ ਵਿਕਸਿਤ ਕਰ ਗਿਆ, ਇਹ ਦੇਸ਼ ਦੀ ਕਮਾਈ ਕੌਣ ਲੈ ਗਿਆ, ਆ ਕਿਰਤੀਆਂ ਦਾ ਕੰਮ ਕੌਣ ਲੈ ਗਿਆ, ਆ ਸਨਅਤਾਂ ਦਾ ਉਤਪਾਦਨ ਕਿੱਧਰ ਚਲਾ ਗਿਆ, ਇਹ ਖੇਤਾਂ ਚੋਂ ਬੀਜੀ ਕੀਤੀ ਹੋਈ ਪੈਦਾਵਾਰ ਨੂੰ ਕੌਣ ਲੁੱਟ ਕੇ ਖਾ ਗਿਆ। ਸਾਨੂੰ ਇਸ ਗੱਲ ਦਾ ਜਵਾਬ ਦੇਵੇ ਸਰਕਾਰ। ਸਰਕਾਰ ਦੀ ਇਸ ਗੱਲ ਚੋਂ ਬਹੁਤ ਹਾਸਾ ਆਉਂਦਾ ਹੈ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਕਿ ਦੋ ਹਜ਼ਾਰ ਪੱਚੀ ਤੱਕ ਆ ਜਨਤਕ ਵੰਡ ਪ੍ਰਣਾਲੀ ਦੀ ਸਹੂਲਤ, ਪੰਜ ਕਿਲੋ ਆਟਾ ਫ੍ਰੀ ਦੀ ਜਿਹੜੀ ਸਹੂਲਤ ਹੈ, ਦੋ ਪੰਜ ਦੋ ਹਜ਼ਾਰ ਪੱਚੀ ਤੱਕ ਇਹ ਲਾਗੂ ਰਹੂਗੀ ਤੇ ਇਹ ਲਗਭਗ ਅੱਸੀ ਕਰੋੜ ਲੋਕਾਂ ਨੂੰ ਦਿੱਤੀ ਜਾਊਗੀ, ਜਿਹਦੇ ਤੇ ਸਤਾਰਾਂ ਲੱਖ ਕਰੋੜ ਰੁਪਈਆ ਖਰਚ ਆਉਂਦਾ ਹੈ। ਸਤਾਰਾਂ ਲੱਖ ਕਰੋੜ ਰੁਪਈਏ ਦਾ ਖਰਚਾ ਕਰਕੇ ਅੱਸੀ ਲੱਖ ਅੱਸੀ ਕਰੋੜ ਲੋਕਾਂ ਨੂੰ ਇਹ ਸਹੂਲਤ ਦਿੱਤੀ ਜਾਊਗੀ। ਜਿਹੜੇ ਦੇਸ਼ ਦਾ ਸਤਵੰਜਾ ਪਰਸੈਂਟ ਹਿੱਸਾ ਆਪਦੇ ਖਾਣ ਜੋਗਾ ਆਟਾ ਖਰੀਦਣ ਵਾਸਤੇ ਪੈਸੇ ਨਹੀਂ, ਜਿਹੜੇ ਹਿੰਦੁਸਤਾਨ ਦੇ ਹਿੱਸੇ ਦੇ ਵਿੱਚ ਸਤਵੰਜਾ ਪਰਸੈਂਟ ਲੋਕਾਂ ਦੇ ਹੱਥਾਂ ਨੂੰ ਕੰਮ ਨਹੀਂ, ਉਹਦੀ ਆਰਥਿਕ ਵਿਵਸਥਾ ਨੂੰ ਕਿਵੇਂ ਦੇਖੀਏ, ਉਹਦੀ ਆਰਥਿਕ ਹਾਲਤ ਨੂੰ ਕਿਵੇਂ ਦੇਖੀਏ, ਉਹ ਕਿਵੇਂ ਵਿਕਸਿਤ ਕਰ ਗਿਆ, ਇਹਨੂੰ ਕਿਵੇਂ ਦੇਖਿਆ ਜਾਵੇ? ਇਸ ਕਰਕੇ ਇਹ ਜੁਮਲੇ ਸੁਣਦਿਆਂ ਨੂੰ ਬਹੁਤ ਸਾਲ ਹੋ ਗਏ। ਇਹ ਜੁਮਲਿਆਂ ਚੋਂ ਕੱਢਣ ਪਾਉਣ ਨੂੰ ਕੁਛ ਨਹੀਂ ਨਿਕਲਣਾ ਸਾਥੀਓ। ਇਸ ਕਰਕੇ ਲੋੜ ਇਸ ਗੱਲ ਦੀ ਹੈ ਕਿ ਇਕੱਠੇ ਹੋਵੋ, ਸਿਰ ਜੋੜੋ, ਅਜੇ ਕੁਛ ਨਹੀਂ ਵਿਗੜਿਆ, ਲੈ ਲਾਂਗੇ ਸਾਰਾ ਕੁਝ, ਕਰ ਲਾਂਗੇ ਦੋ ਹੱਥ ਸਰਕਾਰ ਨਾਲ। ਸਰਕਾਰ ਕਿਸੇ ਵੀ ਰੰਗ ਦੀ ਹੋਵੇ, ਸਰਕਾਰ ਕਿਸੇ ਪਾਰਟੀ ਦੀ ਹੋਵੇ, ਜਿਹੜੀਆਂ ਇਹ ਨੀਤੀਆਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ, ਸੰਸਾਰ ਬੈਂਕ ਦੀਆਂ ਪਾਲਿਸੀਆਂ ਨੇ, ਇਹਨੇ ਸਾਰਾ ਕੁਝ ਤੁਹਾਡੇ ਕੋਲੋਂ ਖੋਹ ਲੈਣਾ ਹੈ। ਕੋਈ ਧੰਦਾ ਸਭ ਸੇਫ ਨਹੀਂ ਹੈ, ਕੋਈ ਰੁਜ਼ਗਾਰ ਸੇਫ ਨਹੀਂ ਹੈ, ਬੇਰੁਜ਼ਗਾਰੀ ਵੱਧਦੀ ਜਾਣੀ ਹੈ। ਆ ਪੂੰਜੀਕਰਨ ਹੈ, ਆ ਜਿਹੜੇ ਮੁਲਾਜ਼ਮ ਸਾਥੀ ਬੈਠੇ ਨੇ, ਇਹਨਾਂ ਦੀ ਪੁਰਾਣੀ ਪੈਨਸ਼ਨ ਦੀ ਇਹ ਸੰਘਰਸ਼ ਕਰ ਰਹੇ ਨੇ। ਸਾਡੀ ਮੰਗ ਹੈ ਕਿ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਮਜ਼ਦੂਰਾਂ ਦੇ ਵਿੱਚ ਚਾਰ ਕੋਡ ਨਵੇਂ ਲਿਆਂਦੇ ਨੇ, ਉਹ ਪਾਲਿਸੀ ਰੱਦ ਕੀਤੀ ਜਾਵੇ ਤੇ ਖੇਤੀਬਾੜੀ ਦਾ ਐਮਐਸਪੀ ਕਾਨੂੰਨ ਗਰੰਟੀਦਾਰ ਬਣਾਇਆ ਜਾਵੇ, ਕਿਸਾਨਾਂ ਦਾ ਸਾਰਾ ਕਰਜ਼ਾ ਖਤਮ ਕੀਤਾ ਜਾਵੇ ਤੇ ਮਜ਼ਦੂਰਾਂ ਦਾ ਮਨਰੇਗਾ ਵਾਸਤੇ ਤਿੰਨ ਸੌ ਪੈਂਹਠ ਦਿਨ ਦੀ ਦਿਹਾੜੀ ਦਾ ਪ੍ਰਬੰਧ ਕੀਤਾ ਜਾਵੇ। ਆ ਸਾਡੀਆਂ ਮੋਟੀਆਂ ਮੰਗਾਂ ਤੇ ਸਾਂਝਾ ਸੰਘਰਸ਼ ਹੈ। ਇਹ ਸਾਂਝੇ ਸੰਘਰਸ਼ ਦੇ ਬਾਰੇ ਅਸੀਂ ਬਹੁਤ ਸੈਂਸੀ ਯਾਰਾਂ ਤੇ ਸਾਡੀਆਂ ਐਸਕੇਐਮ ਦੀ ਰਾਤ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਤਕਰੀਬਨ ਢਾਈ ਤਿੰਨ ਘੰਟੇ ਮੀਟਿੰਗ ਚੱਲੀ ਹੈ। ਅਸੀਂ ਇਹ ਫੈਸਲਾ ਕੀਤਾ ਕਿ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਤੇ ਜੋ ਵਾਪਰ ਰਿਹਾ ਹੈ, ਇਹਦੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ। ਭਾਵੇਂ ਉਹ ਜਥੇਬੰਦੀਆਂ ਜਿਹੜੀਆਂ ਉੱਥੇ ਗਈਆਂ ਨੇ, ਤੁਹਾਡਾ ਬਹੁਤ ਸਾਰੇ ਹਿੱਸੇ ਦਾ ਸਵਾਲ ਹੋਊਗਾ ਕਿ ਬਈ ਤੁਸੀਂ ਦਿੱਲੀ ਕਿਉਂ ਨਹੀਂ ਜਾ ਰਹੇ? ਉਹ ਜਥੇਬੰਦੀਆਂ ਜਿਹੜੀਆਂ ਉੱਥੇ ਗਈਆਂ ਨੇ, ਉਹ ਇਸ ਵੇਲੇ ਸੰਯੁਕਤ ਮੋਰਚੇ ਦਾ ਪਾਰਟ ਨਹੀਂ ਹੈਗੀਆਂ। ਸੰਯੁਕਤ ਮੋਰਚਾ ਦਿੱਲੀ ਵਾਲਾ, ਜਿਹੜਾ ਦਿੱਲੀ ਦੇ ਵਿੱਚ ਆਲ ਇੰਡੀਆ ਦਾ ਸੰਯੁਕਤ ਮੋਰਚਾ ਬਣਿਆ ਹੋਇਆ ਹੈ, ਉਹ ਜਥੇਬੰਦੀਆਂ ਇਸ ਗੱਲ ਤੋਂ ਚਿੰਤਤ ਨੇ ਕਿ ਇਹ ਇਕੱਲੇ ਐਡੀ ਵੱਡੀ ਲੜਾਈ ਨੂੰ ਕਿਵੇਂ ਫੈਸਲਾ ਕਰਕੇ ਤੁਰ ਗਏ। ਉਹਨਾਂ ਨੇ ਇਹ ਗੱਲ ਦਾ ਵਿਚਾਰ ਕਿਉਂ ਨਹੀਂ ਕੀਤਾ ਕਿ ਐਡੀਆਂ ਮੰਗਾਂ, ਵੱਡੀਆਂ ਮੰਗਾਂ ਤੇ ਦੋ ਜਾਂ ਇੱਕ ਜਥੇਬੰਦੀਆਂ ਜਾ ਕੇ ਲੜਾਈ ਨੂੰ ਨਹੀਂ ਜਿੱਤ ਸਕਦੀਆਂ। ਭੁਲੇਖਾ ਹੋਊਗਾ ਕਿਸੇ ਨੂੰ ਕਿ ਮੇਰੀ ਜਥੇਬੰਦੀ ਬੜੀ ਤਕੜੀ ਹੈ। ਅਸੀਂ ਕਹਿੰਦੇ ਆ ਕਿ ਸਾਡੇ ਕੋਲੇ ਚੰਗਾ ਕੇਡਰ ਹੈ, ਪਰ ਅਸੀਂ ਇਸ ਪੰਜਾਬ ਦੇ ਵਿੱਚ ਰਹਿ ਕੇ ਜੇ ਇੱਕ ਐਨੀ ਕੁ ਮੰਗ ਵੀ ਮਨਾਉਣੀ ਹੋਵੇ, ਸਾਨੂੰ ਬਹੁਤ ਜ਼ੋਰ ਲਾਉਣਾ ਪੈਂਦਾ ਹੈ। ਐਡੀ ਵੱਡੀ ਮੰਗ, ਐਡੀ ਵੱਡੀ ਤਾਕਤ ਦੇ ਨਾਲ ਟੱਕਰ ਲੈਣਾ, ਇੱਕ ਵਿਸ਼ਵ ਵਪਾਰ ਸੰਸਥਾ ਤੋਂ ਭਾਰਤ ਨੂੰ ਬਾਹਰ ਕੱਢਣਾ, ਸਾਰਾ ਕਿਸਾਨਾਂ ਦਾ ਕਰਜ਼ਾ ਖਤਮ ਕਰਾਉਣਾ, ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ, ਇਹ ਮਿੱਤਰੋ ਛੋਟੀ ਗੱਲ ਨਹੀਂ, ਕੋਈ ਇਕੱਲੀ ਜਥੇਬੰਦੀ ਨਹੀਂ ਜਿੱਤ ਸਕਦੀ। ਇਸ ਕਰਕੇ ਅਸੀਂ ਸਮਝਦੇ ਹਾਂ, ਅਸੀਂ ਫੈਸਲਾ ਕੀਤਾ ਕਿ ਅੱਜ ਦੇ ਬੰਦ ਦੇ ਵਿੱਚ, ਸੋਲਾਂ ਤਰੀਕ ਦੇ ਬੰਦ ਦੇ ਵਿੱਚ ਇਹ ਗੱਲ ਦੀ ਨਿੰਦਿਆ ਕੀਤੀ ਜਾਵੇ। ਸਰਕਾਰ ਨੇ ਜਿਹੜੀਆਂ ਕੰਧਾਂ ਕੱਢੀਆਂ ਨੇ, ਉਹ ਕੰਧਾਂ ਹਟਾਈਆਂ ਜਾਣ, ਇਹ ਜ਼ਬਰ ਬੰਦ ਕੀਤਾ ਜਾਵੇ, ਇਹ ਜਮਹੂਰੀਅਤ ਬਰਕਰਾਰ ਰੱਖੀ ਜਾਵੇ। ਜਿਹੜੀਆਂ ਉਹ ਮੰਗਾਂ ਗੱਲ ਦੀ ਗੱਲ ਕਰਦੇ ਨੇ, ਉਹ ਸੰਯੁਕਤ ਮੋਰਚੇ ਦੀਆਂ ਮੰਗਾਂ ਨੇ। ਸੰਯੁਕਤ ਮੋਰਚਾ ਕਾਇਮ ਹੈ, ਸੰਯੁਕਤ ਮੋਰਚਾ ਖੜਾ ਹੈ, ਉਹ ਸੰਘਰਸ਼ ਕਰ ਰਿਹਾ ਹੈ। ਅੱਜ ਵੀ ਜਿਹੜਾ ਕੱਲ ਅਟੈਕ ਹੋਇਆ, ਕੱਲ ਸਾਰੀਆਂ ਕਿਸੇ ਨੇ ਟੋਲ ਪਲਾਜ਼ੇ ਫ੍ਰੀ ਕੀਤੇ ਨੇ। ਕੱਲ ਨੂੰ ਸ਼ਾਮ ਨੂੰ ਸਾਡੀ ਸਾਢੇ ਛੇ ਵਜੇ ਫਿਰ ਦੁਬਾਰਾ ਮੀਟਿੰਗ ਹੈ। ਅਸੀਂ ਅਗਲਾ ਪਲਾਨ ਤਿਆਰ ਕਰਕੇ, ਪੰਜਾਬ ਦੀਆਂ ਜਥੇਬੰਦੀਆਂ ਨੇ ਅਠਾਰਾਂ ਤਰੀਕ ਦੀ ਆਪਣੀ ਮੀਟਿੰਗ ਰੱਖੀ ਹੋਈ ਹੈ, ਉਹ ਬੱਤੀ ਜਥੇਬੰਦੀਆਂ ਉੱਥੇ ਮੀਟਿੰਗ ਕਰਕੇ ਅਗਲੇ ਸੰਘਰਸ਼ ਦਾ ਐਲਾਨ ਕਰਨਗੀਆਂ। ਅਸੀਂ ਵੀ ਆਪਦਾ ਫੈਸਲਾ ਕਰਕੇ ਆਏ ਹਾਂ, ਕਿਉਂਕਿ ਸਟੇਜ ਸਾਂਝੀ ਹੈ। ਮੈਂ ਇਸ ਤੇ ਆਪਣੀ ਜਥੇਬੰਦੀ ਦਾ ਪ੍ਰੋਗਰਾਮ ਦੱਸਣ ਤੋਂ ਗੁਰੇਜ਼ ਕਰੂੰਗਾ। ਤੁਹਾਡੇ ਕੋਲ ਸੁਨੇਹਾ ਆਇਆ ਹੋਇਆ ਹੈ, ਕੱਲ ਦਾ ਸੁਨੇਹਾ ਆਇਆ ਹੈ। ਇਸ ਕਰਕੇ ਅਸੀਂ ਭਰਾਵੋ, ਜਿੰਨੇ ਤੁਸੀਂ ਇਸ ਪੰਡਾਲ ਦੇ ਵਿੱਚ ਆਏ ਹੋ, ਜਿੰਨੀਆਂ ਜਥੇਬੰਦੀਆਂ ਇਸ ਸੰਘਰਸ਼ ਸ਼ਾਮਲ ਹੋਈਆਂ ਨੇ, ਜਿਵੇਂ ਤੁਸੀਂ ਇਹ ਸੱਦਾ ਲਾਗੂ ਕੀਤਾ ਹੈ, ਤੁਹਾਡਾ ਦੁਬਾਰਾ ਫੇਰ ਇਸ ਸਟੇਜ ਤੋਂ ਧੰਨਵਾਦ ਕਰਦਾ ਤੇ ਤੁਹਾਨੂੰ ਨਾਲ ਸੁਚੇਤ ਕਰਦਾ ਕਿ ਸੰਘਰਸ਼ ਦੀ ਲੜਾਈ ਵਾਸਤੇ, ਇਹਨੂੰ ਹੋਰ ਮਘਾਉਣ ਵਾਸਤੇ, ਇਹਨੂੰ ਹੋਰ ਤਿੱਖਾ ਕਰਨ ਵਾਸਤੇ ਹੋਰ ਚੰਗੀ ਤਰ੍ਹਾਂ ਤਿਆਰ ਹੋ ਕੇ ਆਓ, ਹਾਲਤਾਂ ਮੰਗ ਕਰਦੀਆਂ ਨੇ। ਲੜੇ ਤੋਂ ਬਿਨਾ ਗੁਜ਼ਾਰਾ ਨਹੀਂ ਮਿੱਤਰੋ, ਲੜੇ ਤੋਂ ਬਿਨਾ ਕੁਝ ਬਣਨਾ ਨਹੀਂ। ਕੱਲੇ ਕੱਲੇ ਮਾਰ ਖਾਓਗੇ, ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਹੈ, ਫੇਰ ਦਿੱਲੀ ਦੂਰ ਨਹੀਂ, ਜਿੱਤ ਲਾਂਗੇ। ਧੰਨਵਾਦ।